santbalbirsinghseechewal ਉਹਨਾਂ ਦੇ ਉੱਪਰ ਵੱਡੇ ਸਵਾਲ ਐਲਓਪੀ ਪ੍ਰਤਾਪ ਬਾਜਵਾ ਖੜੇ ਕਰਦੇ ਨੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਖਿਲਾਫ ਨਿੰਦਾ ਮਤਾ ਵੀ ਪੈ ਜਾਂਦਾ।
ਭਕਾਈ ਖੂਬ ਹੋਈ, ਬਿਆਨਬਾਜ਼ੀ ਖੂਬ ਹੋਈ, ਤਾਨੇ ਮਿਹਣੇ ਖੂਬ ਹੋਏ, ਭਾਸ਼ਣਬਾਜ਼ੀ ਖਾਸੀ ਹੋਈ, ਪਰ ਪੰਜਾਬ ਦੇ ਕਿਹੜੇ ਮੁੱਦੇ ਦਾ ਹੱਲ ਲੱਭਿਆ ਮੈਨੂੰ ਇਹ ਦੱਸ।
ਹੂੰ ਜੀ ਰਾਣਾ ਗੁਰਜੀਤ ਦੇ ਉਹ ਮੱਕੀ ਵਾਲੇ ਜਿਹੜੇ ਬਿਆਨ ਦੇ ਉੱਪਰ ਸਵਾਲ ਚੁੱਕਦੇ ਰਹੇ ਆ।
ਸੁਖਪਾਲ ਖਹਿਰਾ ਦੇ ਨਾਲ ਕਾਂਗਰਸੀ ਐਮਐਲਏ ਤਾਂ ਉੱਠੇ, ਪਰ ਰਾਣਾ ਗੁਰਜੀਤ ਨਹੀਂ ਉੱਠੇ। ਇਹਦਾ ਮਤਲਬ ਰਾਣਾ ਗੁਰਜੀਤ ਸੁਖਪਾਲ ਖਹਿਰੇ ਨਾਲ ਸਹਿਮਤ ਨਹੀਂ।
ਹੂੰ
ਤੁਹਾਡੀ ਆਮ ਆਦਮੀ ਪਾਰਟੀ ਦਾ ਜੰਮੂ ਕਸ਼ਮੀਰ ਵਾਲਾ ਐਮਐਲਏ ਤਾਂ ਪੂਰੇ ਪੰਜਾਬ ਨੂੰ ਬਦਨਾਮ ਕਰ ਰਿਹਾ।
ਕਾਂਗਰਸ ਹਲੇ ਵੀ ਖਿੱਚੋਤਾਣ ਦੇ ਵਿੱਚ ਫਸੀ ਹੋਈ ਆ।
ਨਹੀਂ, ਕਾਂਗਰਸ ਹਲੇ ਵੀ ਨਹੀਂ, ਕਾਂਗਰਸ ਫਸੀ ਹੋ ਖਿੱਚੋਤਾਣ ਚ ਰਹਿੰਦੀ ਆ, ਕਿਉਂਕਿ ਕਾਂਗਰਸ ਗਰੰਟਡ ਮੰਨਦੀ ਆ ਕਿ ਆਪਣੀ ਤਾਂ ਸਰਕਾਰ ਬਣੀ ਖੜੀ ਆ।
ਹੂੰ
ਹੁੱਡਾ ਦੋ ਦੋ ਵਾਰ ਇਸੇ ਲਈ ਗਵਾ ਗਿਆ ਆਪਣੀ ਸਰਕਾਰ ਹਰਿਆਣੇ 'ਚ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ ਉਹ ਵੀ ਪੇਸ਼ ਹੋਣਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੰਗਾਮਾ ਭਰਪੂਰ ਰਹਿਣਾ ਹੀ ਰਹਿਣਾ। ਮੁਸ਼ਕਲ ਆਉਣੀ ਹੈ ਪੰਥਕ ਪਹਿਲੂਆਂ ਤੇ, ਦੋ ਤਰੀਕ ਵਾਲੇ ਫੈਸਲਿਆਂ ਤੇ, ਸਿੰਘ ਸਾਹਿਬਾਨ ਦੀ ਨਿਯੁਕਤੀ ਤੇ, ਨਵੇਂ ਲਾਏ ਗਏ ਜਥੇਦਾਰਾਂ ਤੇ, ਪੁਰਾਣਿਆਂ ਦੀ ਬਹਾਲੀ ਦਾ ਮੁੱਦਾ, ਇਹ ਸਾਰੇ ਮਸਲੇ ਗਰਮਾਉਣੇ।
ਹੂੰ ਹੂੰ ਬਲਵਿੰਦਰ ਸਿੰਘ ਭੁੰਦੜ ਉਹਨਾਂ ਨੇ ਪੈਦਾ ਕਰਤੀ। ਉਹ ਕਹਿੰਦੇ ਕਿ ਮੁੜ ਤੋਂ ਜਿਹੜੇ ਵੀ ਜੋ ਬਾਗੀ ਧੜਾ ਨਾਰਾਜ਼ ਹੋ ਕੇ ਗਏ ਨੇ, ਆਓ ਮੁੜ ਤੋਂ ਇਕੱਠੇ ਹੋ ਕੇ ਪੰਥ ਦੀ ਸੇਵਾ ਕਰੀਏ।
ਸਿਨਮਰ, ਮੇਰੀ ਬੇਨਤੀ ਹੈ, ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਤੁਸੀਂ ਪਾਰਟੀ ਦੀ ਨਿਯਮਤ ਭਰਤੀ ਵਿੱਚ ਯੋਗਦਾਨ ਪਾਓ।
ਹੂੰ
ਇਹ ਸਾਰੀ ਪ੍ਰਕਿਰਿਆ ਕਿਤੇ ਨਾ ਕਿਤੇ ਦੱਸਦੀ ਹੈ ਕਿ ਭੂੰਦੜ ਸਾਹਿਬ ਇਹੀ ਕਹਿ ਰਹੇ ਨੇ ਕਿ ਸਮਝੌਤਾ ਹੋਊਗਾ ਸਾਡੀਆਂ ਸ਼ਰਤਾਂ ਤੇ।
ਹੂੰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡਾ ਇਕੱਠ ਕੱਲ ਨੂੰ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਡੀਸੀ ਦਫ਼ਤਰਾਂ ਦੇ ਅੱਗੇ ਧਰਨਾ ਦੇਣਾ।
ਇਹ ਪੰਜਾਬ ਦੇ ਜ਼ਬਰ ਖਿਲਾਫ ਐਸਕੇਐਮ ਦਾ ਧਰਨਾ ਹੈ। ਸਵੇਰ ਨੂੰ ਐਸਕੇਐਮ ਦੇ ਇਸ ਧਰਨੇ ਦੇ ਵਿੱਚ ਤੁਹਾਨੂੰ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਵੀ ਨਜ਼ਰ ਆ ਸਕਦੀਆਂ।
ਹੂੰ
ਡੀਜੀਪੀ ਦੇ ਅੱਜ ਦੇ ਤਾਜ਼ਾ ਬਿਆਨ ਚੋਂ ਜੇ ਗੌਰ ਕਰੋ ਤਾਂ ਉਹਨੇ ਇੱਕ ਤਰ੍ਹਾਂ ਨਾਲ ਜਥੇਬੰਦੀਆਂ ਨੂੰ ਧਮਕੀ ਦਿੱਤੀ ਹੈ ਕਿ ਤੁਸੀਂ ਬਿਨਾਂ ਮਨਜ਼ੂਰੀ ਤੋਂ ਧਰਨਾ ਲਾ ਰਹੇ ਹੋ, ਸਵੇਰ ਨੂੰ ਟੱਕਰਾਂਗੇ।
ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਜਿਹੜੀ ਵਿਚਾਰ ਚਰਚਾ ਕਰਦੇ ਹਾਂ। ਅੱਜ ਵਿਧਾਨ ਸਭਾ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋਇਆ। ਸੰਤ ਬਲਬੀਰ ਸਿੰਘ ਸੀਚੇਵਾਲ ਉਹਨਾਂ ਦਾ ਜਿਹੜਾ ਮਾਡਲ ਆ ਉਸ ਨੂੰ ਲੈ ਕੇ ਪਹਿਲਾਂ ਐਲਓਪੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ, ਵੱਡੀਆਂ ਗੱਲਾਂ ਆਖੀਆਂ ਗਈਆਂ ਤੇ ਉਸ ਤੋਂ ਬਾਅਦ ਫਿਰ ਸੱਤਾ ਧਿਰ ਦੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਉਹਨਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਜਿਹੜਾ ਨਿੰਦਾ ਦਾ ਮਤਾ ਹੈ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਖਿਲਾਫ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਫਿਰ ਸ਼ਾਮ ਜਿਹੇ ਨੂੰ ਵਿਧਾਨ ਸਭਾ ਦੇ ਵਿੱਚ ਸੀਐਮ ਭਗਵੰਤ ਮਾਨ ਆ ਜਾਂਦੇ ਨੇ, ਵਿਰੋਧੀਆਂ ਨੂੰ ਕਾਫੀ ਜ਼ਿਆਦਾ ਤੰਜ ਕੱਸਦੇ ਨਜ਼ਰ ਆਉਂਦੇ ਨੇ। ਤੇ ਉਸ ਤੋਂ ਬਾਅਦ ਇੱਕ ਖਾਸ ਗੱਲ ਇਹ ਵੀ ਹੈ ਕਿ ਪੰਥਕ ਸਿਆਸਤ ਦੇ ਵਿੱਚ ਹਲਚਲ ਆ, ਕੱਲ੍ਹ ਨੂੰ sgpc ਦਾ ਬਜਟ ਪੇਸ਼ ਹੋਣਾ। ਅੱਜ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਮੁੜ ਤੋਂ ਸਾਰੇ ਪੰਥਕ ਆਗੂਆਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਹੈ। ਤਾਂ ਇਹਨਾਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਤਾਂ ਸਰ, ਵਿਧਾਨ ਸਭਾ ਦਾ ਸੈਸ਼ਨ ਕਿਸ ਤਰੀਕੇ ਦੇਖਦੇ ਹੋ ਕਿ ਕਾਫੀ ਜ਼ਿਆਦਾ ਹੰਗਾਮਾ ਹੁੰਦਾ, ਸੰਤ ਬਲਬੀਰ ਸਿੰਘ ਸੀਚੇਵਾਲ ਉਹਨਾਂ ਦੇ ਉੱਪਰ ਵੱਡੇ ਸਵਾਲ ਐਲਓਪੀ ਪ੍ਰਤਾਪ ਬਾਜਵਾ ਖੜੇ ਕਰਦੇ ਨੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਖਿਲਾਫ ਨਿੰਦਾ ਮਤਾ ਵੀ ਪੈ ਜਾਂਦਾ।
ਚੀਮਾ ਜੀ, ਕੱਲ੍ਹ ਨੂੰ ਆਖਰੀ ਦਿਨ ਹੈ ਇਸ ਬਜਟ ਇਜਲਾਸ ਦਾ।
ਜੀ।
ਕੱਲ੍ਹ ਪੰਜਾਬ ਦਾ ਬਜਟ ਪੇਸ਼ ਹੋਇਆ। ਉਸ ਤੋਂ ਪਹਿਲਾਂ ਜਦੋਂ ਸ਼ੁਰੂਆਤ ਦੇ ਵਿੱਚ ਪੰਜਾਬ ਦੇ ਰਾਜਪਾਲ ਦਾ ਭਾਸ਼ਣ ਹੋਇਆ ਤੇ ਰਾਜਪਾਲ ਦੇ ਭਾਸ਼ਣ ਤੋਂ ਬਾਅਦ ਰਾਜਪਾਲ ਦੇ ਭਾਸ਼ਣ ਦੇ ਉੱਤੇ ਚਰਚਾ ਹੋਣੀ ਹੁੰਦੀ ਹੈ ਤੇ ਉਸ ਚਰਚਾ ਨੂੰ ਅਕਸਰ ਮੁੱਖ ਮੰਤਰੀ ਨੇ ਸਮੇਟਣਾ ਹੁੰਦਾ, ਪਰ ਮੁੱਖ ਮੰਤਰੀ ਸਾਹਿਬ ਗੈਰ ਹਾਜ਼ਰ।
ਹੂੰ ਹੂੰ ਹੂੰ
ਤੇ ਬਜਟ ਤੋਂ ਬਾਅਦ ਵੀ ਅੱਜ ਜਦੋਂ ਆਏ ਤਾਂ ਉਹਨਾਂ ਨੇ ਬਜਟ ਦੇ ਉੱਤੇ ਕੋਈ ਗੱਲ ਨਹੀਂ ਕੀਤੀ।
ਜੀ।
ਸੋ ਇਸ ਪੂਰੇ ਬਜਟ ਦੇ ਵਿੱਚ ਚਰਚਾ ਖੂਬ ਹੋਈ, ਭਕਾਈ ਖੂਬ ਹੋਈ, ਬਿਆਨਬਾਜ਼ੀ ਖੂਬ ਹੋਈ, ਤਾਨੇ ਮਿਹਣੇ ਖੂਬ ਹੋਏ, ਭਾਸ਼ਣਬਾਜ਼ੀ ਖਾਸੀ ਹੋਈ, ਪਰ ਪੰਜਾਬ ਦੇ ਕਿਹੜੇ ਮੁੱਦੇ ਦਾ ਹੱਲ ਲੱਭਿਆ ਮੈਨੂੰ ਇਹ ਦੱਸ ਦਿਓ।
ਹੂੰ ਜੀ।
ਕਿਸੇ ਮਸਲੇ ਦੇ ਉੱਤੇ ਦੋਏ ਧਿਰਾਂ ਨੇ ਬੈਠ ਕੇ ਮੰਥਨ ਕੀਤਾ ਹੋਵੇ ਜਾਂ ਸੱਤਾਧਾਰੀ ਧਿਰ ਨੇ ਕਿਹਾ ਹੋਵੇ ਕਿ ਆਹ ਅਸੀਂ ਕਰਤਾ, ਆਹ ਕਰ ਦਾਂਗੇ, ਛਾਤੀ ਠੋਕ ਕੇ ਕਰੀ ਜਾਂਦੇ ਨੇ ਬਾਰਾਂ ਹਜ਼ਾਰ ਪਿੰਡਾਂ ਦੀਆਂ ਸੜਕਾਂ ਅਸੀਂ ਬਣਾਵਾਂਗੇ, ਪਹਿਲਾਂ ਕਦੇ ਨਹੀਂ ਬਣੀਆਂ।
ਹੂੰ ਹੂੰ
ਹੈਂ, ਆਹ ਚੱਕੋ ਜੀ ਰੰਗਲਾ ਪੰਜਾਬ ਪੰਜ ਸੌ ਪਚਾਸੀ ਕਰੋੜ ਰੱਖਤਾ, ਪੰਜ ਸੌ ਪਚਾਸੀ ਕਰੋੜ ਨਾਲ ਤਾਂ ਕੀ ਪੰਜਾਬ ਨੂੰ ਰੰਗ ਕਰਨਾ, ਇੰਨੇ ਨਾਲ ਤਾਂ ਰੰਗ ਵੀ ਨਹੀਂ ਹੋਣਾ।
ਹੂੰ
ਸੋ ਕੁੱਲ ਮਿਲਾ ਕੇ ਸਾਰਾ ਬਜਟ ਸੈਸ਼ਨ ਤੇਰੇ ਮੇਰੇ ਮੈਨੂੰ ਤੈਨੂੰ ਤੁਸੀਂ ਅਸੀਂ ਆਪਾਂ ਤੈਂ ਇਹਦੇ ਵਿੱਚ ਲੰਘਾਤਾ, ਕਿਤੇ ਕੋਈ ਗੱਲ ਨਹੀਂ।
ਬਿਲਕੁਲ ਜੀ। ਹੂੰ
ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਕੀ ਯੂਨੀਵਰਸਿਟੀਆਂ 'ਚ ਜਾ ਕੇ ਡਿਗਰੀਆਂ ਵੰਡਣਾ ਪੰਜਾਬ ਦੇ ਬਜਟ ਸੈਸ਼ਨ ਨਾਲੋਂ ਵੀ ਜ਼ਰੂਰੀ ਸੀ?
ਬਿਲਕੁਲ ਜੀ।
ਕੀ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਮਨੀਸ਼ ਸਿਸੋਦੀਆ ਨੂੰ ਗੁਲਦਸਤਾ ਦੇਣਾ ਪੰਜਾਬ ਦੇ ਬਜਟ ਸੈਸ਼ਨ ਨਾਲੋਂ ਵੀ ਜ਼ਰੂਰੀ ਸੀ?
ਹੂੰ
ਕੀ ਤਸਵੀਰਾਂ ਖਿਚਾਉਣੀਆਂ, ਵਫਦ ਨੂੰ ਮਿਲਣਾ, ਮੈਂ ਰੋਟੀ ਖਾਣੀ, ਇਹ ਜ਼ਰੂਰੀ ਸੀ ਕਿ ਬਜਟ ਸੈਸ਼ਨ ਜ਼ਰੂਰੀ ਸੀ? ਤੁਹਾਨੂੰ ਚੁਣਿਆ ਕਾਹਦੇ ਲਈ ਹੈ?
ਹੂੰ ਜੀ।
ਤੁਸੀਂ ਬਣੇ ਕਾਹਦੇ ਲਈ ਹੋ? ਤੁਸੀਂ ਗੱਲਾਂ ਕਿਹੜੀਆਂ ਕਰਦੇ ਸੀ? ਤੇ ਚੁਟਕਲੇ ਸੁਣਾਉਣ ਲਈ ਵਿਧਾਨ ਸਭਾ ਨਹੀਂ ਜਨਾਬ, ਸਟੇਜਾਂ ਹੈਗੀਆਂ, ਫਿਰ
ਹੂੰ ਜੀ ਜੀ।
ਉੱਥੇ ਸੁਣਾਓ ਜਾ ਕੇ।
ਹੂੰ
ਸੰਤ ਬਲਬੀਰ ਸਿੰਘ ਸੀਚੇਵਾਲ ਦੇ ਮਾਡਲ ਨੂੰ ਲੈ ਕੇ ਤੁਸੀਂ ਡੇਢ ਦਿਨ ਖਰਾਬ ਕੀਤਾ ਪੰਜਾਬ ਦਾ।
ਹੂੰ
ਮਾਡਲ ਲਾਗੂ ਕਰਨਾ ਤਾਂ ਲਾਗੂ ਕਰੋ, ਨਹੀਂ ਕਰਨਾ ਤਾਂ ਨਾ ਕਰੋ। ਤੇ ਇਸ ਮੁੱਦੇ ਤੇ ਲੈ ਕੇ ਜੋ ਤੁਸੀਂ ਚੀਰਫਾੜ ਕੀਤੀ ਸੰਤ ਬਲਬੀਰ ਸਿੰਘ ਸੀਚੇਵਾਲ ਦੀ, ਉਹ ਕਿੰਨੀ ਕੁ ਸਿਆਣਪ ਹੈ?
ਹੂੰ।
ਤੁਸੀਂ ਵਿਅਕਤੀ ਵਿਸ਼ੇਸ਼ ਤੌਰ ਤੇ ਉਸ ਨੂੰ ਪਸੰਦ ਕਰਦੇ ਹੋ, ਨਾ ਪਸੰਦ ਕਰਦੇ ਹੋ, ਇਹਦੇ ਨਾਲ ਪੰਜਾਬ ਦੀ ਵਿਧਾਨ ਸਭਾ 'ਚ ਉਹਦੇ ਮਾਡਲ ਨੂੰ ਲੈ ਕੇ ਚਰਚਾ, ਬਈ ਲਾਗੂ ਨਹੀਂ ਕਰਨਾ ਤਾਂ ਸੋਚ ਲਓ, ਲਾਗੂ ਕਰਨਾ ਤਾਂ ਸੋਚ ਲਓ।
ਜੀ
ਮਤਲਬ ਸਿਰਫ ਇਸ ਲਈ ਕਿ ਹੁਣ ਸਾਡੀ ਰਾਜ ਸਭਾ ਦਾ ਮੈਂਬਰ ਹੈ ਤਾਂ ਅਸੀਂ ਲਾਗੂ ਕਰਾਂਗੇ, ਤੇ ਹੁਣ ਉਹ ਤੁਹਾਡੀ ਆਮ ਆਦਮੀ ਪਾਰਟੀ 'ਚ ਇਸ ਲਈ ਅਸੀਂ ਖਿਲਾਫ ਹਾਂ।
ਜੀ।
ਇਹ ਜਿਹੜਾ ਵਰਤਾਰਾ ਨਾ, ਇਹਦੇ ਵਿੱਚੋਂ ਪੰਜਾਬ ਦਾ ਭਲਾ ਹੁੰਦਾ ਮੈਨੂੰ ਦੱਸ ਦਿਓ ਕੀ ਹੈ ਜਨਾਬ?
ਹੂੰ।
ਪ੍ਰਤਾਪ ਸਿੰਘ ਬਾਜਵਾ ਜਦੋਂ ਇਸ ਮਸਲੇ ਤੇ ਬੋਲੇ, ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਪਤਾ ਨਹੀਂ ਟਪਲਾ ਖਾ ਕੇ, ਪਤਾ ਨਹੀਂ ਬੜੀ ਸ਼ਾਤਰਤਾ ਨਾਲ ਬੋਲੇ ਨੇ ਇਸ ਮੁੱਦੇ ਤੇ।
ਹੂੰ। ਬਿਲਕੁਲ ਜੀ, ਬਿਲਕੁਲ।
ਅੱਜ ਉਹ ਇਕੱਲੇ ਰਹਿ ਗਏ ਇਸ ਮੁੱਦੇ ਤੇ ਇੱਕ ਤਰ੍ਹਾਂ ਨਾਲ ਤਾਂ।
ਹੂੰ।
ਜਦੋਂ ਉਹ ਛੱਡ ਕੇ ਗਏ, ਉੱਠ ਕੇ ਗਏ, ਹੈਨਾ, ਉਸ ਸਮੇਂ ਇਹਨਾਂ ਦਾ ਕਾਂਗਰਸ ਦਾ ਐਮਐਲਏ ਨਾਲ ਉੱਠ ਕੇ ਨਹੀਂ ਗਿਆ ਕੋਈ।
ਹੂੰ।
ਬਾਅਦ ਚੋਂ ਚਾਹੇ ਮੀਡੀਆ 'ਚ ਪ੍ਰਗਟ ਸਿੰਘ ਹੋਰੀ ਉਸ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਇਦਾਂ ਨਹੀਂ, ਉਹਨਾਂ ਦਾ ਕਹਿਣ ਦਾ ਭਾਵ ਇਹ ਸੀ।
ਬਿਲਕੁਲ ਜੀ।
ਤੁਹਾਨੂੰ ਯਾਦ ਹੋਣਾ ਕਿ ਇਸੇ ਬਜਟ ਸੈਸ਼ਨ ਦੇ ਦੌਰਾਨ ਬਾਰ-ਬਾਰ ਹੱਥ ਖੜਾ ਕਰ ਰਿਹਾ ਸੀਗਾ ਆਪਣਾ ਪੰਜਾਬ ਦਾ ਜਿਹੜਾ ਵਿਰੋਧੀ ਧਿਰ ਦਾ ਲੀਡਰ ਵੀ ਰਿਹਾ ਤੇ ਹੁਣ ਕਾਂਗਰਸ ਦਾ ਐਮਐਲਏ ਹੈ, ਹੈਨਾ, ਤੇ ਉਹ ਲਗਾਤਾਰ ਕਹਿ ਰਹੇ ਸੀ ਮੈਨੂੰ ਸਮਾਂ ਦਿਓ, ਤੇ ਇੱਧਰ ਸਪੀਕਰ ਸਾਹਿਬ ਨੂੰ ਸਮਾਂ ਨਹੀਂ ਦੇ ਰਹੇ ਸੀਗੇ।
ਹੂੰ। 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 ਹੂੰ।
ਤੇ ਇਸ ਸਾਰੀ ਪ੍ਰਕਿਰਿਆ 'ਚ ਉਸਨੇ ਬਾਈਕਾਟ ਕਰਨ ਦਾ ਫੈਸਲਾ ਕੀਤਾ ਕਿ ਮੈਂ ਬਾਈਕਾਟ ਕਰੂੰਗਾ, ਤੇ ਉਹਦੇ ਨਾਲ ਸਾਰੇ ਕਾਂਗਰਸੀ ਤਾਂ ਉੱਠ ਕੇ ਗਏ,
ਜੀ। ਹੂੰ। ਜੀ।
ਪਰ ਉਹਦੇ ਨਾਲ ਰਾਣਾ ਗੁਰਜੀਤ ਉੱਠ ਕੇ ਨਹੀਂ ਗਿਆ।
ਰਾਣਾ ਗੁਰਜੀਤ ਦੇ ਉਹ ਮੱਕੀ ਵਾਲੇ ਜਿਹੜੇ ਬਿਆਨ ਦੇ ਉੱਪਰ ਸਵਾਲ ਚੁੱਕਦੇ ਰਹੇ ਆ।
ਬਿਲਕੁਲ, ਇਸ ਲਈ ਸੁਖਪਾਲ ਖਹਿਰਾ ਦੇ ਨਾਲ ਕਾਂਗਰਸੀ ਐਮਐਲਏ ਤਾਂ ਉੱਠੇ, ਪਰ ਰਾਣਾ ਗੁਰਜੀਤ ਨਹੀਂ ਉੱਠੇ। ਇਹਦਾ ਮਤਲਬ ਰਾਣਾ ਗੁਰਜੀਤ ਸੁਖਪਾਲ ਖਹਿਰੇ ਨਾਲ ਸਹਿਮਤ ਨਹੀਂ।
ਹੂੰ। ਹੂੰ।
ਤੇ ਅੱਜ ਜਦੋਂ ਪ੍ਰਤਾਪ ਬਾਜਵੇ ਦਾ ਇਸ ਮਸਲੇ ਤੇ ਪੇਚ ਫਸਿਆ, ਉਧਰੋਂ ਪਹਿਲਾਂ ਬੀਬੀ ਬੋਲੀ ਨਕੋਦਰ ਵਾਲੀ ਕਿ ਮੈਨੂੰ ਨਾ ਇੱਥੇ ਬੰਦਾ ਪਸੰਦ ਆ ਨਾ ਇਹਦੀ ਗੱਲ ਪਸੰਦ ਆ, ਹੈਨਾ।
ਹੂੰ।
ਫਿਰ ਉਹ ਤੋਂ ਬਾਅਦ ਐਮਐਲਏ ਨੇ ਸਵਾਲ ਖੜੇ ਕੀਤੇ, ਇੱਥੋਂ ਤੱਕ ਕਿ ਮਨਪ੍ਰੀਤ ਇਆਲੀ ਨੇ ਵੀ ਇਸ ਮਸਲੇ ਤੇ ਸਵਾਲ ਖੜਾ ਕੀਤਾ, ਤੇ ਫਿਰ ਉਹ ਤੋਂ ਬਾਅਦ ਖੁਦ ਸਿੱਖਿਆ ਮੰਤਰੀ ਸਾਹਿਬ ਮਤਾ ਲਿਆਏ ਤੇ ਉਹ ਮਤਾ ਪਾਸ ਹੋਏ।
ਜੀ। ਹੂੰ। ਜੀ।
ਉਸ ਸਮੇਂ ਪ੍ਰਤਾਪ ਸਿੰਘ ਬਾਜਵਾ ਉੱਠ ਕੇ ਚਲੇ ਜਾਂਦੇ ਨੇ ਤੇ ਉਹਨਾਂ ਨਾਲ ਕਾਂਗਰਸੀ ਐਮਐਲਏ ਉੱਠ ਕੇ ਨਹੀਂ ਜਾਂਦੇ।
ਹੂੰ।
ਇਹਦਾ ਮਤਲਬ ਸਹਿਮਤ ਨਹੀਂ ਉਹਨਾਂ ਨਾਲ ਇਸ ਗੱਲ ਦੇ ਉੱਤੇ।
ਹੂੰ।
ਤੇ ਬਾਅਦ ਚੋਂ ਮੁੱਖ ਮੰਤਰੀ ਸਾਹਿਬ ਵੀ ਆ ਜਾਂਦੇ ਨੇ, ਮੁੱਖ ਮੰਤਰੀ ਸਾਹਿਬ ਵੀ ਖੂਬ ਤਹਿ ਲਾਉਂਦੇ ਨੇ ਇਸ ਮਸਲੇ ਨੂੰ ਲੈ ਕੇ, ਤੇ ਉਹ ਤਾਂ ਇੱਥੋਂ ਤੱਕ ਗਣਾਉਂਦੇ ਨੇ ਕਿ ਪੜ੍ਹਾਈ ਪੜੂਈ ਤਾਂ ਕੋਈ ਮਾਇਨੇ ਨਹੀਂ ਰੱਖਦੀ, ਕਿਹੜੀਆਂ ਡਿਗਰੀਆਂ ਦੀ ਕੀ ਲੋੜ ਹੈ।
ਹੂੰ। ਜੀ। ਬਿਲਕੁਲ ਜੀ।
ਸੋ ਫਿਰ ਭਾਈ ਡਿਗਰੀਆਂ ਵੰਡਦੇ ਕਿਉਂ ਫਿਰਦੇ ਸੀ ਤੁਸੀਂ?
ਹੂੰ।
ਤੇ ਇਹ ਸਭ ਦੇ ਦਰਮਿਆਨ ਬੀਜੇਪੀ ਦੇ ਐਮਐਲਏ ਅਸ਼ਵਨੀ ਸ਼ਰਮਾ ਨੇ ਹਨਾ ਇੱਕ ਮੁੱਦਾ ਚੁੱਕਿਆ। ਆਪਾਂ ਕੱਲ ਗੱਲ ਕਰਕੇ ਹਟੇ ਜੰਮੂ ਕਸ਼ਮੀਰ ਦੇ ਐਮਐਲਏ ਦੀ, ਇਹਨਾਂ ਦਾ ਐਮਐਲਏ ਆ, ਉਹ ਕਹਿੰਦਾ ਵੀ ਜੇ ਪ੍ਰਤਾਪ ਬਾਜਵੇ ਦੇ ਖਿਲਾਫ ਮਤਾ ਪਾਉਣਾ ਹੈ ਕਿ ਵੀ ਇਹ ਸੰਤ ਬਲਬੀਰ ਸਿੰਘ ਸੀਚੇਵਾਲ ਖਿਲਾਫ ਜਾਂ ਸਿੱਖ ਭਾਈਚਾਰੇ ਖਿਲਾਫ ਜਾਂ ਉਹਨਾਂ ਦੇ ਕਾਰਜ ਖਿਲਾਫ ਗਲਤ ਬੋਲ ਰਿਹਾ, ਇਸ ਲਈ ਇਹਦੇ ਖਿਲਾਫ ਨਿੰਦਾ ਮਤਾ ਹੋਣਾ ਚਾਹੀਦਾ ਕਿ ਭਾਈ ਤੁਹਾਡੀ ਆਮ ਆਦਮੀ ਪਾਰਟੀ ਦਾ ਜੰਮੂ ਕਸ਼ਮੀਰ ਵਾਲਾ ਐਮਐਲਏ ਤਾਂ ਪੂਰੇ ਪੰਜਾਬ ਨੂੰ ਬਦਨਾਮ ਕਰ ਰਿਹਾ,
ਬਿਲਕੁਲ ਜੀ, ਬਿਲਕੁਲ। ਹੂੰ ਹੂੰ। ਜੀ ਜੀ। ਹੂੰ। ਹੂੰ। ਜੀ।
ਤੇ ਲਿਆਓ ਨਾ ਉਹਦੇ ਖਿਲਾਫ ਮਤਾ, ਫਿਰ ਚੁੱਪ, ਫਿਰ ਸੱਪ ਸੁੰਘ ਜਾਂਦਾ।
ਹੂੰ।
ਸੋ ਇਸ ਲਈ ਇਹ ਕੱਲਾ ਡੰਗ ਟਪਾਊ ਬਜਟ ਸੈਸ਼ਨ ਹੈ, ਨਹੀਂ ਤਾਂ ਇੱਕ ਸੌ ਸਤਾਰਾਂ ਐਮਐਲਏਆਂ ਨੇ ਜੇ ਹਲਕਾ ਵਾਈਜ਼ ਗੱਲ ਕਰਨੀ ਹੋਵੇ ਤਾਂ ਆਪਾਂ ਇੱਕ ਸੌ ਸਤਾਰਾਂ ਘੰਟੇ ਤਾਂ ਘੱਟੋ ਘੱਟ ਚਾਹੀਦੇ ਨੇ।
ਜੀ। ਹੂੰ। ਹੂੰ।
ਜੀ ਜੀ ਜੀ।
ਤੇ ਤੁਸੀਂ ਤਾਂ ਸਾਲ 'ਚ ਨੱਬੇ ਦਿਨ ਨਹੀਂ ਚਲਾਉਂਦੇ ਸੈਸ਼ਨ, ਤੁਸੀਂ ਤਾਂ ਚਾਰ ਚਾਰ ਦਿਨਾਂ ਦੇ, ਪੰਜ ਪੰਜ ਦਿਨਾਂ ਦੇ ਬਜਟ ਸੈਸ਼ਨ ਰੱਖਦੇ ਹੋ, ਚ ਕੀ ਚਰਚਾ ਹੋਊਗੀ?
ਹੂੰ
ਤੇ ਜਿਹ 'ਚੋਂ ਮੁੱਖ ਮੰਤਰੀ ਉਹ ਗੈਰ ਹਾਜ਼ਰ, ਕੀ ਮੁੱਖ ਮੰਤਰੀ ਸਾਹਿਬ ਨੂੰ ਭਾਸ਼ਣ ਦੇਣ ਦਾ ਹੀ ਕੰਮ ਹੈ?
ਹੂੰ
ਕੀ ਮੁੱਖ ਮੰਤਰੀ ਸਾਹਿਬ ਨੂੰ ਮਨੀਸ਼ ਸਿਸੋਦੀਆ ਕੇਜਰੀਵਾਲ ਤੋਂ ਇਜਾਜ਼ਤ ਨਹੀਂ ਸੀ ਵਿਧਾਨ ਸਭਾ ਜਾਣ ਦੀ, ਅੱਜ ਦੇ ਲਈ ਕੁਝ ਸਮੇਂ ਲਈ ਇਜਾਜ਼ਤ ਮਿਲੀ ਹੈ?
ਜੀ। ਹੂੰ
ਕੀ ਅਰਥ ਕੱਢੋਗੇ ਇਹਦੇ? ਸੋ ਇਸ ਲਈ ਬਜਟ ਦੇ ਵਿੱਚ ਵੀ ਤੇ ਬਜਟ ਸੈਸ਼ਨ ਦੇ ਵਿੱਚ ਵੀ ਪੰਜਾਬ ਦਾ ਕੋਈ ਭਲਾ ਹੁੰਦਾ ਨਜ਼ਰ ਨਹੀਂ ਆਇਆ, ਤਾਨੇ ਮਿਹਣਿਆਂ ਨਾਲ ਇੰਟਰਟੇਨਮੈਂਟ ਹੁੰਦਾ ਨਜ਼ਰ ਆਇਆ।
ਜੀ। ਹੂੰ ਜੀ। ਹੂੰ ਜੀ। ਤਾਂ ਉਧਰਲੇ ਪਾਸੇ ਜਿੱਥੇ ਬਜਟ ਦੇ ਵਿੱਚ ਇੱਕ ਪਾਸੇ ਤਾਨੇ ਮਿਹਣੇ ਵੱਜਦੇ ਰਹੇ, ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਕਿ ਜਿਹੜਾ ਸੁਖਪਾਲ ਖਹਿਰੇ ਦੇ ਨਾਲ ਕਈ ਕਾਂਗਰਸੀ ਗਏ, ਪਰ ਪ੍ਰਤਾਪ ਬਾਜਵਾ ਉਹਨਾਂ ਦੇ ਨਾਲ ਕੋਈ ਨਹੀਂ ਗਿਆ। ਸੁਖਪਾਲ ਖਹਿਰੇ ਦੇ ਨਾਲ ਜਦੋਂ ਐਮਐਲਏ ਜਾ ਰਹੇ ਸੀ, ਰਾਣਾ ਗੁਰਜੀਤ ਬੈਠੇ ਰਹੇ, ਜਾਣੀ ਕਿ ਕਾਂਗਰਸ ਹਲੇ ਵੀ ਖਿੱਚੋਤਾਣ ਦੇ ਵਿੱਚ ਫਸੀ ਹੋਈ ਆ।
ਨਹੀਂ, ਕਾਂਗਰਸ ਹਲੇ ਵੀ ਨਹੀਂ, ਕਾਂਗਰਸ ਫਸੀ ਉਹ ਖਿੱਚੋਤਾਣ ਚ ਰਹਿੰਦੀ ਆ,
ਹੂੰ
ਕਿਉਂਕਿ ਕਾਂਗਰਸ ਗਰੰਟਡ ਮੰਨਦੀ ਆ ਕਿ ਆਪਣੀ ਤਾਂ ਸਰਕਾਰ ਬਣੀ ਖੜੀ ਆ। ਹੁੱਡਾ ਦੋ ਦੋ ਵਾਰ ਇਸੇ ਲਈ ਗਵਾ ਗਿਆ ਆਪਣੀ ਸਰਕਾਰ ਹਰਿਆਣੇ 'ਚ, ਗਰੰਟੀ ਮੰਨ ਕੇ ਕਿ ਆਪਣੀ ਤਾਂ ਆਈ ਖੜੀ ਆ।
ਜੀ ਜੀ। ਹੂੰ
ਉਹੀ ਹਾਲ ਇਹਨਾਂ ਦਾ। ਕੈਪਟਨ ਅਮਰਿੰਦਰ ਸਿੰਘ ਨੂੰ ਇਹ ਹੋ ਗਿਆ ਕਿ ਲੈ ਵੀ ਮਨਪ੍ਰੀਤ ਬਾਦਲ ਨੇ ਤਾਂ ਆਪਣਾ ਕੰਮ ਕਰਤਾ, ਆਪਣੀ ਤਾਂ ਸਰਕਾਰ ਬਣੀ ਖੜੀ ਆ ਪੰਜਾਬ 'ਚ।
ਹੂੰ ਜੀ ਜੀ।
ਤੇ ਰਾਜਪਾਲ ਕੋਲ ਇੱਕ ਦਿਨ ਪਹਿਲਾਂ ਹੀ ਚਲੇ ਗਏ ਨਤੀਜੇ ਤੋਂ ਪਹਿਲਾਂ ਕਿ ਐਕਚੁਅਲੀ ਸਟੇਜ ਇੱਥੇ ਨਹੀਂ ਇੱਥੇ ਲਾਉਣਾ ਹੈ, ਤੰਬੂ ਇਹੋ ਜਿਹਾ ਲਾਉਣਾ ਹੈ, ਸੋਫੇ ਇੱਧਰ ਲਾਉਣੇ ਆ। ਤੇ ਉੱਥੇ ਪਟਿਆਲੇ ਆਪਣੇ ਕੋਠੀ ਦੇ ਵਿੱਚ ਦੇਗੇ ਚੜਾ ਲਏ ਕਿ ਲਓ ਜੀ ਬਣਾ ਲਓ ਮਟਨ ਜੀ, ਬਣਾ ਲਓ ਪਨੀਰ ਜੀ, ਤੇ ਹੈਂ ਤਾਰ ਲਓ ਪ੍ਰਸ਼ਾਦੇ।
ਜੀ। ਹੂੰ
ਤੇ ਸਵੇਰ ਨੂੰ ਨਤੀਜੇ ਕੀ ਆਏ?
ਹੂੰ
Akali dal ਰਿਪੀਟ ਹੋ ਗਿਆ ਸੀਗਾ। ਉਹ ਜਦ ਵਿਚਾਰੇ ਘਰ ਨੂੰ ਚੱਲ ਗਏ ਸੀ ਬਾਦਲ ਟੱਬਰ ਕੇ ਸਾਡੀ ਤਾਂ ਸਰਕਾਰ ਨਹੀਂ ਆਉਣੀ।
ਜੀ ਜੀ।
ਸੋ ਜਿਹੜੇ ਮਨਪ੍ਰੀਤ ਨੂੰ ਗਾਲਾਂ ਕੱਢਦੇ ਸੀ ਉਹਦਾ ਧੰਨਵਾਦ ਕਰਦੇ ਫਿਰ ਸਵੇਰ ਨੂੰ ਕਿ ਇਹਦੇ ਕਰਕੇ ਆ ਗਈ।
ਹੂੰ ਜੀ। ਹੂੰ
ਸੋ ਇਸ ਲਈ ਇਹ ਜਿਹੜਾ ਕਾਂਗਰਸ ਦਾ ਨਾ ਗਰੰਟਡ ਲੈਣਾ, ਹੁਣ ਵੀ ਉਹ ਗਰੰਟਡ ਲੈ ਰਹੇ ਨੇ ਕਿ ਲੈ ਹਾਂ akali dal ਦੇ ਪੈਰ ਨਹੀਂ ਲੱਗਦੇ, ਬੀਜੇਪੀ ਪੰਜਾਬ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ, ਆਮ ਆਦਮੀ ਪਾਰਟੀ ਖਿਲਾਫ ਭਰੋਸਾ ਜਾ ਕੇ ਆਪਣੀ ਤਾਂ ਬਣੀ ਖੜੀ ਆ।
ਹੂੰ ਹੂੰ
ਹਰੇਕ ਹੀ ਮੁੱਖ ਮੰਤਰੀ ਦਾ ਤਾਂ ਚੱਕੀ ਫਿਰਦਾ ਇਹਨਾਂ 'ਚ।
ਜੀ। ਹੂੰ
ਇਸੇ ਲਈ ਇੱਕ ਦੂਜੇ ਨਾਲ ਬਣਦੀ ਨਹੀਂ ਕਿ ਜੇ ਉਹਦੀ ਚੜਾਈ ਹੋ ਗਈ ਕਿਤੇ ਉਹਦੇ ਹੱਕ 'ਚ ਮੈਂ ਬੋਲ ਪਿਆ।
ਹੂੰ
ਜਿੱਦਣ ਪ੍ਰਗਟ ਸਿੰਘ ਨਾਲ ਔਖੇ ਭਾਰੇ ਹੋਏ ਨੇ ਸਪੀਕਰ ਸਾਹਿਬ, ਕਿੰਨਾ ਕੁ ਕੋਈ ਉੱਠ ਕੇ ਬਾਂਹ ਖੜੀ ਕਰਕੇ ਬੋਲਿਆ, ਕਿੰਨਾ ਕੁ ਰੌਲਾ ਪਾ ਲਿਆ ਕਾਂਗਰਸੀ ਬਾਕੀ ਐਮਐਲਏ ਨੇ ਕਿ ਸਪੀਕਰ ਸਾਹਿਬ ਤੁਸੀਂ ਗਲਤ ਕਰ ਰਹੇ ਹੋ, ਤੁਹਾਡੀ ਵੀਡੀਓ ਹੈਗੀ ਆ।
ਹੂੰ ਜੀ ਜੀ।
ਤੇ ਦੂਏ ਦਿਨ ਜਿੱਦਣ ਵੀਡੀਓ ਦੀ ਗੱਲ ਕਰ ਸੀ ਉਦੋਂ ਵੀ ਬੋਲਣ ਨਹੀਂ ਦਿੱਤਾ।
ਹੂੰ ਜੀ।
ਤੇ ਇਸ ਲਈ ਕਾਂਗਰਸ ਦੇ ਵਿੱਚ ਤਾਂ ਚਾਹੇ ਢਾਈ ਟੋਟਰੂ ਹੋਣ ਤੇ ਚਾਹੇ ਦੋ ਸੌ ਟੋਟਰੂ ਹੋਣ, ਇਹਨਾਂ ਦੇ ਆਪਸ ਵਿੱਚ ਸੁਰ ਨਹੀਂ ਮਿਲਦੇ। ਸੋ ਇਹਦਾ ਹੀ ਫਾਇਦਾ ਫਿਰ ਦੂਜੀਆਂ ਧਿਰਾਂ ਚੱਕਦੀਆਂ ਹੀ ਆ, ਚਾਹੇ ਉਹ ਕੇਂਦਰ 'ਚ ਹੈ, ਚਾਹੇ ਸੂਬਿਆਂ 'ਚ ਹੈ, ਤੇ ਚਾਹੇ ਪੰਜਾਬ 'ਚ ਹੈ।
ਜੀ ਜੀ। ਹੂੰ ਜੀ। ਤਾਂ ਇੱਕ ਪਾਸੇ ਸਰ ਪੰਜਾਬ ਦਾ ਬਜਟ ਪੇਸ਼ ਹੋ ਰਿਹਾ, ਉਸ ਦੇ ਉੱਪਰ ਬਹਿਸ ਵੀ ਹੋ ਰਿਹਾ, ਤੇ ਜਾਣੀ ਕਿ ਬੀਤੇ ਕੱਲ ਨੂੰ ਇੱਕ ਜਿਹੜਾ ਭਲਕੇ ਬੀਤੇ ਕੱਲ ਮਾਫ ਕਰਨਾ, ਭਲਕੇ ਇੱਕ ਹੋਰ ਬਜਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ ਉਹ ਵੀ ਪੇਸ਼ ਹੋਣਾ, ਉਸ ਬਜਟ ਨੂੰ ਕਿਸ ਤਰੀਕੇ ਦੇਖਦੇ ਹੋ?
ਦੇਖੋ, ਸਵੇਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੰਗਾਮਾ ਭਰਪੂਰ ਰਹਿਣਾ ਹੀ ਰਹਿਣਾ।
ਹੂੰ
ਕਾਰਨ ਬਜਟ ਨੂੰ ਲੈ ਕੇ ਕੋਈ ਮਸਲਾ ਨਹੀਂ ਹੋਣਾ, ਬਜਟ ਨੂੰ ਪਾਸ ਕਰਾਉਣ ਲੱਗਿਆਂ ਵੀ ਕੋਈ ਮੁਸ਼ਕਲ ਨਹੀਂ ਹੋਣੀ।
ਜਥੇਦਾਰਾਂ ਨੂੰ ਲੈ ਕੇ ਮਸਲੇ ਹੋਣੇ।
ਮੁਸ਼ਕਲ ਆਉਣੀ ਹੈ ਪੰਥਕ ਪਹਿਲੂਆਂ ਤੇ, ਦੋ ਤਰੀਕ ਵਾਲੇ ਫੈਸਲਿਆਂ ਤੇ, ਸਿੰਘ ਸਾਹਿਬਾਨ ਦੀ ਨਿਯੁਕਤੀ ਤੇ, ਨਵੇਂ ਲਾਏ ਗਏ ਜਥੇਦਾਰਾਂ ਤੇ, ਪੁਰਾਣਿਆਂ ਦੀ ਬਹਾਲੀ ਦਾ ਮੁੱਦਾ, ਇਹ ਸਾਰੇ ਮਸਲੇ ਗਰਮਾਉਣੇ।
ਹੂੰ ਹੂੰ ਜੀ।
ਇਹਦੇ ਤਿੰਨ ਪੜਾਅ ਨੇ। ਇੱਕ ਪੜਾਅ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ,
ਹੂੰ ਜੀ,
ਜਿੱਥੇ ਬਾਬਾ ਹਰਨਾਮ ਸਿੰਘ ਧੂਮਾ ਕਹਿੰਦਾ ਮੈਂ ਧਰਨਾ ਲਾਉਂਗਾ।
ਹੂੰ
akali dal ਬਾਦਲ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕਰ ਰਹੀ ਆ, ਸਮਝਾਉਣ ਦੀ ਕੋਸ਼ਿਸ਼ ਵੀ ਕਰ ਰਹੀ ਆ। ਸੁਧਾਰ ਲਹਿਰ ਵਾਲੀ ਧਿਰ ਵੀ ਇਸ ਨੂੰ ਨਾ ਪਸੰਦ ਕਰ ਰਹੀ ਹੈ ਕਿ ਸਹੀ ਪਿਰਤ ਨਹੀਂ ਪੈ ਰਹੀ।
ਜੀ
ਜੇ ਦਰਬਾਰ ਸਾਹਿਬ ਦੇ ਬਾਹਰ ਜਾ ਕੇ, ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਜਾ ਕੇ ਆਪਣੀਆਂ ਸੰਸਥਾਵਾਂ ਧਰਨਾ ਲਾਉਣ ਲੱਗੀਆਂ, ਕੱਲ੍ਹ ਨੂੰ ਕੋਈ ਹੋਰ ਵੀ ਆ ਜਾਊਗਾ ਮੂੰਹ ਚੱਕ ਕੇ ਧਰਨਾ ਲਾਉਣ।
ਜੀ ਜੀ।
ਇਹ ਇਹ ਥਾਂ ਧਰਨਾ ਲਾਉਣ ਦੀ ਨਹੀਂ ਹੈ।
ਹੂੰ
ਸੋ ਇਸ ਲਈ ਇੱਕ ਤਾਂ ਇਹ ਇਹ ਕੱਲ੍ਹ ਨੂੰ ਵੱਡੀ ਚੁਣੌਤੀ ਹੈ ਕਿ ਉਹ ਕਿਹੋ ਜਿਹਾ ਧਰਨਾ ਲੱਗਦਾ ਲੱਗਦਾ ਨਹੀਂ ਲੱਗਦਾ, ਉੱਥੇ ਕੋਈ ਸਰਕਾਰ ਰੋਲ ਨਿਭਾਉਂਦੀ ਹੈ ਨਹੀਂ ਨਿਭਾਉਂਦੀ, sgpc ਦੇ ਟਕਰਾਅ ਹੁੰਦਾ ਨਹੀਂ ਹੁੰਦਾ, ਕਾਫੀ ਫਿਕਰਮੰਦੀ ਵਾਲੀ ਸਥਿਤੀ ਹੈ।
ਹੂੰ
ਦੂਸਰਾ ਪਹਿਲੂ ਅੰਦਰ ਅੰਦਰ ਜੇਕਰ ਤਾਂ ਤੁਸੀਂ ਇਸ ਪਹਿਲੂ ਨੂੰ ਦੇਖੋ ਤਾਂ ਅੰਦਰ ਬਜਟ ਪਾਸ ਹੋਣ ਤੋਂ ਬਾਅਦ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਸ ਬਜਟ ਵਾਲੇ ਮਤਿਆਂ 'ਚ ਹੀ ਮਤੇ ਨਾ ਲਿਆਂਦੇ ਜਾਣ, ਜਥੇਦਾਰ ਵਾਲਾ ਮਤਾ ਵੱਖਰਾ ਲਿਆਂਦਾ ਜਾਵੇ, ਖਾਸ ਕਰਕੇ ਬਿਆਲੀ ਮੈਂਬਰਾਂ ਨੇ ਜਿਵੇਂ ਲਿਖ ਕੇ ਦਿੱਤਾ।
ਜੀ ਜੀ ਜੀ
ਬੀਬੀ ਕਿਰਨਜੋਤ ਕੌਰ ਜਿਵੇਂ ਦਮ ਭਰਦੇ ਕਿ ਸਾਡੇ ਨਾਲ ਬਿਆਲੀ ਮੈਂਬਰ ਤਾਂ ਕਾਗਜ਼ਾਂ ਤੇ ਹੈਗੇ ਤੇ ਉਹ ਸਾਡੇ ਕੋਲ ਵੱਧ ਨੇ, ਅੰਦਰ ਸਾਡੇ ਹੱਕ 'ਚ ਵੱਧ ਆ ਜਾਣਗੇ।
ਜੀ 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 ਜੀ।
ਵੈਸੇ ਜਿਹੜੀਆਂ ਧਿਰਾਂ ਇਸ ਸਿਆਸਤ ਨੂੰ ਸਮਝਦੀਆਂ ਨੇ ਉਹ ਕਹਿੰਦੀਆਂ ਨਹੀਂ, ਬਾਦਲ ਧਿਰ ਇਹਨੂੰ ਤਾਂ ਮੈਨੇਜ ਕਰ ਲੂਗੀ ਸਵੇਰ ਨੂੰ, ਇੰਨਾ ਤਾਂ ਉਹ ਮੈਨੇਜ ਕਰਨ ਦੀ ਅਜੇ ਮਹਾਰਤ ਰੱਖਦੇ ਨੇ, ਕਿਉਂਕਿ ਇਹ ਦੋ ਹਜ਼ਾਰ ਗਿਆਰਾਂ ਵਾਲਾ ਮਤਲਬ ਕਿ ਜਿਹੜਾ ਚੱਲੇ ਆ ਰਹੀ ਟੀਮ ਹੈ ਜਿਹੜੀ ਉਸ ਸਮੇਂ ਤੋਂ ਬਾਅਦ ਚੋਣਾਂ ਹੀ ਨਹੀਂ ਹੋਈਆਂ।
ਹੂੰ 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 ਜੀ ਜੀ।
ਸੋ ਇੱਕ ਸੌ ਇਕਾਨਵੇਂ ਇੱਕ ਮੈਂਬਰਾਂ ਦਾ ਇਹ ਸੈਸ਼ਨ ਹੈ ਤੇ ਉਹਦੇ ਵਿੱਚੋਂ ਮਤਲਬ ਕਿ ਇੱਕ ਸੌ ਪਚਾਸੀ ਮੈਂਬਰ ਜਿਹੜੇ ਪੋਲਿੰਗ ਰਾਹੀਂ, VOTING ਰਾਹੀਂ ਜਿੱਤ ਕੇ ਆਉਂਦੇ ਨੇ, ਉਹ ਉਹ ਮੈਂਬਰ ਨੇ। ਸੋ ਇਸ ਪ੍ਰਕਿਰਿਆ ਦੇ ਵਿੱਚ ਅੰਦਰ ਜਿਹੜੇ ਇਹ ਮਤੇ ਆਉਣੇ ਨੇ, ਉਹਨਾਂ ਮਤਿਆਂ 'ਚ ਵੱਡਾ ਮਸਲਾ ਇਹ ਬਣਨਾ ਕਿ ਜੀ ਜਥੇਦਾਰ ਸਾਹਿਬਾਨ ਹਟਾਏ ਕਿਵੇਂ ਗਏ, ਉਹਨਾਂ ਨੂੰ ਕਿਸ ਤਰੀਕੇ ਨਾਲ ਤੋਰਿਆ ਗਿਆ, ਇਹ ਨਵੇਂ ਜਿਹੜੇ ਲਾਏ ਨੇ ਜਿਨ੍ਹਾਂ ਨੂੰ ਖਾਰਜ ਕਰੋ ਤੇ ਖਾਰਜ ਕਰਕੇ ਪੁਰਾਣਿਆਂ ਦੀ ਬਹਾਲੀ ਕਰੋ, ਇਹਦੇ ਉੱਤੇ ਬਹਿਸ ਹੋਣੀ ਹੈ।
ਹੂੰ ਜੀ ਹੂੰ ਜੀ। ਹੂੰ ਜੀ।
ਉੱਥੇ ਫਿਰ VOTING ਵਾਲੀ ਪ੍ਰਕਿਰਿਆ ਵੀ ਆਉਣੀ ਹੈ। ਧਾਮੀ ਹੋਰੀ ਇਸ ਮਸਲੇ ਦੀ ਕਾਟ ਇਸ ਵਜੋਂ ਪੇਸ਼ ਕਰਨਗੇ ਕਿ ਭਾਈ ਜੋ ਹੋ ਗਿਆ ਸੋ ਹੋ ਗਿਆ, ਮਿੱਟੀ ਪਾਓ, ਆਪਾਂ ਅਕਾਲ ਤਖਤ ਸਾਹਿਬ ਦਾ ਨਵਾਂ ਜਥੇਦਾਰ ਸਹਿਮਤੀ ਨਾਲ ਚੁਣ ਲੈਂਦੇ ਹਾਂ, ਇਸੇ ਬਜਟ ਸੈਸ਼ਨ 'ਚ ਚੁਣ ਲਓ, ਦੱਸੋ ਆਪਾਂ ਤੈਅ ਕਰ ਲਓ ਕਿਹਨੂੰ ਲਿਆਈਏ, ਆਪਾਂ ਇਕੱਠੇ ਹੋ ਕੇ ਚੱਲਦੇ ਹਾਂ, ਚਲੋ ਆਪਾਂ ਕਮੇਟੀ ਬਣਾ ਲਓ ਜਿਹੜੀ ਚੁਣਿਆ ਕਰੂਗੀ ਅੱਗੇ ਤੋਂ, ਅੱਗੇ ਤੋਂ ਮਸਲਾ ਹੀ ਨਹੀਂ ਹੋਊਗਾ, ਆਪਾਂ ਕਮੇਟੀ ਬਣਾ ਲਓ, ਅੱਗੇ ਨੂੰ ਪੰਥਕ ਪ੍ਰਵਾਨਤਾ ਦੇ ਤੌਰ ਤੇ ਚੁਣਿਆ ਕਰਾਂਗੇ, ਦੱਸੋ ਨਾਮ ਲਿਖ ਲੈਂਦੇ ਹਾਂ।
ਹੂੰ ਜੀ ਜੀ। ਹੂੰ ਜੀ ਜੀ ਜੀ।
ਉਹ ਲਓ ਜੀ ਆਪਾਂ ਬਾਬਾ ਟੇਕ ਸਿੰਘ ਤੋਂ ਨਾਲੋਂ ਤਾਂ ਦਿੱਤੀ ਹੋਣੀ ਹੁਣ ਸੇਵਾ ਜੀ, ਉਹਦੇ ਥਾਂ ਤੇ ਵੀ ਆਪਾਂ ਨਵਾਂ ਚੁਣ ਲਾਂਗੇ, ਦੱਸੋ ਜੀ ਕਿਹਨੂੰ ਲਿਆਉਣਾ।
ਹੂੰ
ਸੋ ਇਹਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਨਗੇ।
ਜੀ।
ਇੱਕ ਇਹਦੇ ਵਿੱਚ ਤੀਸਰਾ ਨੁਕਤਾ, ਮੈਂਬਰਾਂ ਦੀ ਗਿਣਤੀ ਤੇ ਸਿੰਘ ਸਾਹਿਬਾਨ ਤੇ ਸ਼੍ਰੀ ਅਕਾਲ ਤਖਤ ਸ਼੍ਰੀ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਮੌਜੂਦਗੀ।
ਹੂੰ ਹੂੰ
ਜਦੋਂ ਬਜਟ ਇਜਲਾਸ ਹੁੰਦਾ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਇਹ ਹਾਊਸ ਜਿਹੜਾ sgpc ਦਾ ਹਾਊਸ ਹੈ, ਇਹ ਦੋ ਹਜ਼ਾਰ ਗਿਆਰਾਂ ਤੋਂ ਜਿਹੜਾ ਤੁਰਿਆ ਆ ਰਿਹਾ ਅਜੇ ਤੱਕ ਦੁਬਾਰਾ ਚੋਣ ਨਾ ਹੋਣ ਕਾਰਨ ਇੱਕ ਸੌ ਇਕਾਨਵੇਂ ਮੈਂਬਰਾਂ ਦਾ ਹਾਊਸ ਹੈ, ਜਿਹਦੇ ਵਿੱਚ ਇੱਕ ਸੌ ਪਚਾਸੀ ਚੁਣੇ ਹੋਏ ਨੁਮਾਇੰਦੇ ਨੇ, ਉਹ ਤੋਂ ਬਿਨਾਂ ਨਾਮਜ਼ਦ ਕੀਤੇ ਮੈਂਬਰ ਹੁੰਦੇ ਨੇ, ਉਹ ਤੋਂ ਬਿਨਾਂ ਪੰਜ ਤਖਤਾਂ ਦੇ ਜਥੇਦਾਰ, ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਇਹ ਵੀ ਮੌਜੂਦ ਰਹਿੰਦੇ ਨੇ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ ਹੂੰ
ਹੁਣ ਲੰਮੇ ਸਮੇਂ ਤੋਂ ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਉੱਥੋਂ ਦੇ ਜਥੇਦਾਰ ਨਹੀਂ ਆ ਰਹੇ।
ਜੀ ਜੀ
ਫਿਰ ਇਹਨਾਂ ਤੋਂ ਤਿੰਨ ਤਖਤਾਂ ਦੇ ਜਥੇਦਾਰ ਮੌਜੂਦ ਰਹਿੰਦੇ ਨੇ ਤੇ ਹੈੱਡ ਗ੍ਰੰਥੀ ਸਾਹਿਬ ਮੌਜੂਦ ਰਹਿੰਦੇ ਨੇ।
ਹੂੰ ਜੀ
ਹੁਣ ਅੱਜ ਦੀ ਤਰੀਕ ਦੇ ਵਿੱਚ
ਹੂੰ
ਪਿਛਲੇ ਜਥੇਦਾਰ ਲਾਂਭੇ ਕਰ ਦਿੱਤੇ ਗਏ ਨੇ।
ਜੀ
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਜਿਹਨੂੰ ਲਾਇਆ ਸੀਗਾ ਬਾਬਾ ਟੇਕ ਸਿੰਘ ਧਨੌਲਾ, ਉਹਨੇ ਸੇਵਾ ਨਹੀਂ ਸੰਭਾਲੀ।
ਹੂੰ
ਗਿਆਨੀ ਹਰਪ੍ਰੀਤ ਸਿੰਘ,
ਕੀ ਕੁਲਦੀਪ ਸਿੰਘ ਗੜਗੱਜ ਇਕੱਲੇ ਆਉਣਗੇ?
ਨਹੀਂ ਨਹੀਂ ਮੈਂ ਤਾਂ ਹੀ ਆ ਰਿਹਾ ਕਿ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ ਬਿਲਕੁਲ ਦਰੁਸਤ ਹੈ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਪਰਚੀ ਕਟਾ ਚੁੱਕੇ ਨੇ ਰਾਜਨੀਤਿਕ ਪਾਰਟੀ ਵਜੋਂ।
ਹੂੰ ਹੂੰ
ਸੋ ਇਹਦਾ ਮਤਲਬ ਤਖਤ ਸ੍ਰੀ ਦਮਦਮਾ ਸਾਹਿਬ ਦੀ ਨੁਮਾਇੰਦਗੀ ਕੋਈ ਨਹੀਂ ਕਰੇਗਾ।
ਜੀ ਹੂੰ
ਫਿਰ giani raghbir singh ਨੂੰ ਤੁਸੀਂ ਪਰੇ ਕਰਤਾ, ਗਿਆਨੀ ਸੁਲਤਾਨ ਸਿੰਘ ਨੂੰ ਪਰੇ ਕਰਤਾ, ਉਹਦੀ ਬਹਾਲੀ ਦੀ ਮੰਗ ਹੈ।
ਜੀ
ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਵੇਂ ਤੁਸੀਂ ਮਾਨਤਾ ਦਿਵਾਉਣ ਦੀ ਕੋਸ਼ਿਸ਼ ਕੀਤੀ, ਉਸ ਹਵਾਲੇ ਤੇ ਅਜੇ ਪੰਥਕ ਟਕਰਾਅ ਖੜਾ।
ਹੂੰ ਹੂੰ ਜੀ
ਉਹਨਾਂ ਕੋਲ ਕਾਰਜਕਾਰੀ ਅਹੁਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਹੈ, ਉਹਨਾਂ ਕੋਲ ਸੰਪੂਰਨ ਸੇਵਾ ਦੇ ਤੌਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਵੀ ਸੇਵਾ ਹੈ।
ਹੂੰ ਹੂੰ
ਪਰ ਜੇ ਕੁਲਦੀਪ ਸਿੰਘ ਗਿਆਨੀ ਕੁਲਦੀਪ ਸਿੰਘ ਗੜਗੱਜ ਸਵੇਰ ਨੂੰ ਇਸ ਬਜਟ ਇਜਲਾਸ 'ਚ ਆਉਂਦੇ ਨੇ ਬਤੌਰ ਜਥੇਦਾਰ, ਤਾਂ ਹੋ ਸਕਦਾ ਮੈਂਬਰਾਂ 'ਚ ਉਹਨਾਂ ਨੂੰ ਦੇਖ ਕੇ ਵੱਧ ਰੋਸਾ ਪਨਪੇ, ਵਿਰੋਧੀਆਂ 'ਚ ਵੱਧ ਰੋਸਾ ਜਨਮੇ ਤੇ ਉਹਦੇ ਨਾਲ ਟਕਰਾਅ ਵਾਲੀ ਸਥਿਤੀ ਜ਼ਿਆਦਾ ਵੱਧ ਸਕਦੀ ਹੈ, ਨਹੀਂ ਉਹਨੂੰ ਟੈਕਲ ਕੀਤਾ ਹੋ ਸਕਦਾ।
ਜੀ ਜੀ ਹੂੰ ਜੀ
ਇਸ ਲਈ ਫਿਰ ਸੰਬੰਧਿਤ ਧਿਰ sgpc ਚਾਹਵੇ ਕਿ ਨਾ ਹੀ ਆਉਣ ਉਹ। ਤੇ ਜਿਸ ਤਰ੍ਹਾਂ ਤੁਸੀਂ giani raghbir singh ਨੂੰ ਤੋਰਿਆ ਤੇ ਉਹ ਬਤੌਰ ਹੈੱਡ ਗ੍ਰੰਥੀ ਅਜੇ ਵੀ ਹਰਿਮੰਦਰ ਸਾਹਿਬ ਦੇ ਵਜੋਂ ਸੇਵਾ ਨਿਭਾ ਰਹੇ ਨੇ, ਤੇ ਇਸ ਲਈ ਉਸ ਸਥਿਤੀ ਦੇ ਵਿੱਚ ਹੋ ਸਕਦਾ ਕਿ ਉਹ ਵੀ ਕਾਹਨੂੰ ਆਉਣ ਕੇ ਐਵੇਂ ਨਮੋ ਝਣੀਆਂ ਕੋਈ ਗੱਲਾਂ ਹੋਣਗੀਆਂ, ਕੁਛ ਤਾਨੇ ਮਿਹਣੇ ਦੀਆਂ ਗੱਲਾਂ ਹੋਣਗੀਆਂ, ਆਪਾਂ ਕਾਹਨੂੰ ਸੁਣਨਾ।
ਜੀ ਹੂੰ ਹੂੰ ਹੂੰ
ਸੋ ਇਹ ਸਥਿਤੀ ਦੇ ਵਿੱਚ ਇਹ ਸਥਿਤੀ ਦੇ ਵਿੱਚ ਇੱਕ ਸੌ ਪਚਾਸੀ ਜਿਹੜੇ ਮੈਂਬਰ ਨੇ, ਉਹਨਾਂ ਚੋਂ ਇਕੱਤੀ ਮੈਂਬਰ ਹੁਣ ਤੱਕ ਅਕਾਲ ਚਲਾਣਾ ਕਰ ਚੁੱਕੇ ਨੇ,
ਕੀ ਇਕੱਲੇ ਮੈਂਬਰ ਬਜਟ ਪਾਸ ਕਰ ਜਾਣਗੇ ਫਿਰ ਤਾਂ? ਹੂੰ ਹੂੰ
ਚਾਰ ਮੈਂਬਰ ਅਸਤੀਫਾ ਦੇ ਚੁੱਕੇ ਨੇ, ਪੈਂਤੀ ਮੈਂਬਰ ਤਾਂ ਗਏ। ਇੱਕ ਸੌ ਪਚਾਸੀਆਂ ਚੋਂ ਪੈਂਤੀ ਵਾਰ ਹੋ ਕੇ ਡੇਢ ਸੌ ਬਚੇ, ਡੇਢ ਸੌ ਚੋਂ ਦਰਜਨ ਅੱਧੀ ਦਰਜਨ ਜਿੰਨੇ ਕੁ ਬਾਹਰ ਬੂਰ ਨੇ ਫੌਰਨ, ਪਤਾ ਨਹੀਂ ਕੌਣ ਮੁੜੂ ਕੌਣ ਨਹੀਂ ਮੁੜੂ, ਕਿੰਨੇ ਕੁ ਮੁੜੇ।
ਜੀ ਜੀ
ਤੇ ਲੈ ਦੇ ਕੇ ਜੇ ਮਤਲਬ ਇੱਕ ਸੌ ਚਾਲੀ ਇੱਕ ਸੌ ਪੈਂਤੀ ਮੈਂਬਰ ਹੁੰਦੇ ਨੇ ਤਾਂ ਭਾਈ ਪੈਂਹਠ ਸੱਤਰ ਤੇ ਕੁਝ ਵੀ ਖੇਡ ਹੋ ਸਕਦੀ ਹੈ ਫਿਰ ਤਾਂ।
ਹੂੰ ਹੂੰ ਹੂੰ
ਸੋ ਇਸ ਫਿਕਰ ਨੇ ਬਾਦਲ ਧਿਰ ਦੀ ਨੀਂਦ ਉਡਾਈ ਹੋਈ ਆ। ਬੇਸ਼ੱਕ ਗਿਣਤੀ ਪੱਖੋਂ, ਪਹੁੰਚ ਪੱਖੋਂ, ਸਮਝਾਉਣ ਪੱਖੋਂ, ਸੇਵਾਵਾਂ ਪੱਖੋਂ, ਹੈ ਉਹਨਾਂ ਨੂੰ ਸਹੂਲਤਾਂ ਪੱਖੋਂ, ਸਾਰਾ ਕੁਝ ਗਿਣਤੀ ਮਿਣਤੀ ਪੱਖੋਂ ਪੂਰਾ ਹੈ, ਪਰ ਤਾਂ ਵੀ ਫਿਕਰ,
ਹੂੰ ਹੂੰ ਜੀ
ਤੇ ਉਹ ਫਿਕਰ ਸਵੇਰ ਨੂੰ ਦੇਖਦੇ ਹਾਂ ਕਿੱਧਰ ਨੂੰ ਰੰਗ ਲੈ ਕੇ ਜਾਂਦਾ।
ਹੂੰ
ਸੋ ਇਸ ਲਈ akali dal ਲਈ ਬਜਟ ਇਜਲਾਸ ਚੁਣੌਤੀ ਭਰਪੂਰ ਤਾਂ ਰਹੂਗਾ, ਬੇਸ਼ੱਕ ਉਹਨਾਂ ਨੂੰ ਪਾਸ ਕਰਾਉਣਾ ਔਖਾ ਨਾ ਹੋਵੇ, ਪਰ ਉਹਨਾਂ ਲਈ ਆ ਜਥੇਦਾਰਾਂ ਦੇ ਮਸਲੇ ਦੇ ਉੱਤੇ ਉਹਨਾਂ ਲਈ ਚੁਣੌਤੀਆਂ ਸਵੇਰ ਨੂੰ ਬਣੇਗਾ ਜੀ ਬਜਟ ਇਜਲਾਸ।
ਹੂੰ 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 ਤੇ ਉਧਰਲੇ ਪਾਸੇ ਸਰ ਪੰਥਕ ਸਿਆਸਤ ਦੇ ਵਿੱਚ ਵੱਡੀ ਹਲਚਲ ਬਲਵਿੰਦਰ ਸਿੰਘ ਭੁੰਦੜ ਉਹਨਾਂ ਨੇ ਪੈਦਾ ਕਰਤੀ। ਉਹ ਕਹਿੰਦੇ ਕਿ ਮੁੜ ਤੋਂ ਜਿਹੜੇ ਵੀ ਜੋ ਬਾਗੀ ਧੜਾ ਨਾਰਾਜ਼ ਹੋ ਕੇ ਗਏ ਨੇ, ਆਓ ਮੁੜ ਤੋਂ ਇਕੱਠੇ ਹੋ ਕੇ ਪੰਥ ਦੀ ਸੇਵਾ ਕਰੀਏ।
ਆਪਾਂ ਇਹਦੇ ਉੱਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਗੱਲ ਕਰਦੇ ਆਏ ਹਾਂ ਕਿ ਪੰਥਕ ਏਕਤਾ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ।
ਜੀ।
ਪੰਜ ਮੈਂਬਰੀ ਕਮੇਟੀ ਤੱਕ ਵੀ ਪਹੁੰਚ ਅਪਰੋਚ, ਧਾਮੀ ਸਾਹਿਬ ਵੀ ਲੱਗੇ ਨੇ, ਸੁਖਬੀਰ ਬਾਦਲ ਰਾਹੀਂ ਵੀ ਸੁਨੇਹੇ ਜਾ ਰਹੇ ਨੇ, ਬੀਬੀ ਹਰਸਿਮਰਤ ਨੇ ਵੀ ਕਈਆਂ ਨੂੰ ਫੋਨ ਫੋਨ ਕੀਤੇ ਨੇ, ਹੈਂ ਬਾਕੀ ਤਰ੍ਹਾਂ ਵੀ।
ਹੂੰ।
ਸੋ ਬਲਵਿੰਦਰ ਸਿੰਘ ਭੂੰਦੜ ਵੀ ਉਸ ਭੂਮਿਕਾ ਚਾਹੁੰਦੇ ਨੇ। ਉਹ ਪਹਿਲਾਂ ਵੀ ਇੱਕ ਵਾਰ ਪ੍ਰੈਸ ਕਾਨਫਰੰਸ ਕਹਿ ਚੁੱਕੇ ਨੇ, ਅੱਜ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਈ ਹੈ, ਪਰ ਉਹ ਪੋਸਟ ਪੜ੍ਹੋ ਪਹਿਲਾਂ, ਉਹਦੇ ਵਿੱਚ ਮੈਂ ਤਿੰਨ ਚਾਰ ਲਾਈਨਾਂ ਹੀ ਪੜ੍ਹਦਾ।
ਹੂੰ। ਜੀ।
ਉਹ ਕਹਿੰਦੇ ਮੈਂ ਨਾਰਾਜ਼ ਵੀਰਾਂ ਨੂੰ ਕਹਿਣਾ ਕਿ ਸਨਿਮਰ ਮੇਰੀ ਬੇਨਤੀ ਹੈ, ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਤੁਸੀਂ ਪਾਰਟੀ ਦੀ ਨਿਯਮਤ ਭਰਤੀ ਵਿੱਚ ਯੋਗਦਾਨ ਪਾਓ।
ਹੂੰ। ਜੀ।
ਉਹ ਉਹਨਾਂ ਨੂੰ ਕਹਿ ਰਹੇ ਨੇ ਕਿ ਮੁੜ ਆਓ, ਜਿਹੜੀ ਭਰਤੀ ਅਸੀਂ ਕਰ ਰਹੇ ਹਾਂ ਉਹ 'ਚ ਯੋਗਦਾਨ ਪਾਓ, ਤੇ ਇਸ ਨਿਯਮਤ ਭਰਤੀ ਲਈ ਲੋੜੀਂਦੀਆਂ ਕਾਪੀਆਂ ਵਗੈਰਾ ਤੁਹਾਨੂੰ ਦੇਣ ਲਈ ਪਾਰਟੀ ਦਫ਼ਤਰ ਦੇ ਦੁਆਰ ਹਮੇਸ਼ਾ ਖੁੱਲ੍ਹੇ ਨੇ। ਮਤਲਬ ਅਜੇ ਵੀ ਸਾਡੀ ਭਰਤੀ ਚੱਲਦੀ ਹੋਈ, ਸਾਡੀ ਵਾਲੀਆਂ ਕਾਪੀਆਂ ਲੈ ਜਾਓ।
ਹੂੰ।
ਵੈਸੇ ਤੁਸੀਂ ਕਹਿੰਦੇ ਸੀ ਕਾਪੀਆਂ ਮੁੱਕੀ ਜਾਂਦੀਆਂ ਸਾਡੀਆਂ ਤਾਂ ਥੁੜ ਗਈਆਂ, ਹੁਣ ਕਾਪੀਆਂ ਹੋਰ ਵਧੀ ਜਾਂਦੀਆਂ, ਤਰੀਕ ਵੀ ਅੱਗੇ ਵਧੀ ਜਾਂਦੀ ਹੈ।
ਜੀ।
ਸੋ ਇਹ ਸਾਰੀ ਪ੍ਰਕਿਰਿਆ ਕਿਤੇ ਨਾ ਕਿਤੇ ਦੱਸਦੀ ਹੈ ਕਿ ਭੂੰਦੜ ਸਾਹਿਬ ਇਹੀ ਕਹਿ ਰਹੇ ਨੇ ਕਿ ਸਮਝੌਤਾ ਹੋਊਗਾ ਸਾਡੀਆਂ ਸ਼ਰਤਾਂ ਤੇ,
ਹੂੰ। ਜੀ।
ਸਾਡੇ ਵਾਲੀਆਂ ਕਾਪੀਆਂ ਤੇ, ਸਾਡੀ ਵਾਲੀ ਮੈਂਬਰਸ਼ਿਪ ਤੇ। ਤੇ ਦੂਸਰੇ ਪਾਸੇ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਗਰੇਵਾਲ ਤੇ ਅਰਸ਼ਦੀਪ ਕਲੇਰ, ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਹੂੰ। ਜੀ। ਹੂੰ।
ਇੱਕ ਪਾਸੇ ਉਹ ਨਰਾਇਣ ਸਿੰਘ ਚੌੜ ਵਾਲੇ ਮਸਲੇ ਤੇ ਪੰਜਾਬ ਸਰਕਾਰ ਤੋਂ ਲੈ ਕੇ ਹੈਂ ਵਿਰੋਧੀ ਧਿਰ ਨੂੰ, ਆਪਣੀ ਉਹ ਵਿਰੋਧੀ ਧਿਰ ਜਿਹੜੀ ਉਹਨਾਂ ਦੀ ਹੈਗੀ ਆ ਸੁਧਾਰ ਲਹਿਰ ਐਂਡ ਪਲੱਸ, ਉਹਨਾਂ ਨੂੰ ਨਿਸ਼ਾਨੇ ਤੇ ਲੈਂਦੇ ਨੇ।
ਹੂੰ। ਜੀ ਜੀ।
ਦੂਸਰੇ ਪਾਸੇ ਉਹ ਮੰਡੀ ਬੋਰਡ ਦੇ ਵਿੱਚ ਜਿਹੜਾ ਚੀਫ ਇੰਜੀਨੀਅਰ ਹੈ ਹੈਨਾ ਭੰਗੂ, ਉਹਨੂੰ ਨਿਸ਼ਾਨੇ ਤੇ ਲੈਂਦੇ ਨੇ ਕਿ ਉਹਨੇ ਕਲੇਰ ਕਹਿੰਦਾ ਮੈਨੂੰ ਧਮਕੀ ਦਿੱਤੀ ਹੈ ਗੋਲੀ ਮਾਰਨ ਦੀ।
ਹੂੰ। ਹੂੰ।
ਸੋ ਇਹ ਬਹੁਤ ਸੀਰੀਅਸ ਮੈਟਰ ਹੈ ਜੇ ਇਸ ਤਰ੍ਹਾਂ ਦਾ ਕੁਝ ਹੋ ਰਿਹਾ।
ਹੂੰ। ਜੀ ਜੀ।
ਸੋ ਇਹ ਸਾਰੀ ਪ੍ਰਕਿਰਿਆ, ਇਹ ਸਾਰੇ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਏਕਤਾ ਵਾਲਾ, ਉਹਨੂੰ ਫਿਰ ਖੇਰੂ ਖੇਰੂ ਕਰਦੀ ਹੈ।
ਹੂੰ। ਹੂੰ। ਹੂੰ।
ਸੋ ਫਿਰ ਏਕਤਾ ਵਾਲੀ ਸੰਭਾਵਨਾ ਕਿੱਥੇ ਹੈ ਜਨਾਬ?
ਜੀ।
ਸੋ ਹੁਣ ਲੈ ਦੇ ਕੇ ਕੱਲ੍ਹ ਦਾ ਦਿਨ ਟਪਾਉਣਾ ਮੁੱਖ ਟਾਸਕ ਹੈ, ਤੇ ਉਹਦੇ ਵਿੱਚ ਬਾਦਲ ਧਿਰ ਕਿੰਨਾ ਕਾਮਯਾਬ ਹੁੰਦਾ ਕਿੰਨਾ ਨਹੀਂ।
ਹੂੰ। ਜੀ।
ਕੱਲ੍ਹ ਨੂੰ ਦੁਪਹਿਰ ਨੂੰ ਬਾਰਾਂ ਵਜੇ, ਮਤਲਬ ਦੁਪਹਿਰ ਸ਼ੁਰੂ ਹੋਣ ਤੋਂ ਪਹਿਲਾਂ ਬਾਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੋਊਗਾ।
ਜੀ। ਹੂੰ।
ਸਭ ਦੀਆਂ ਨਿਗਾਹਾਂ ਫਿਲਹਾਲ ਉਹਦੇ ਤੇ ਰਹਿਣਗੀਆਂ।
ਹੂੰ। ਤਾਂ ਜਿੱਥੇ ਸਰ ਕੱਲ੍ਹ ਨੂੰ ਜਿਹੜਾ ਐਡਾ ਜਿਹੜਾ ਕੱਲ੍ਹ ਦਾ ਦਿਨ ਇੰਨਾ ਵੱਡਾ ਖਾਸ sgpc ਦੇ ਬਜਟ ਦੇ ਉੱਪਰ ਜਾਂ ਫਿਰ ਜੋ ਜੋ ਹਰਨਾਮ ਸਿੰਘ ਧੁੰਮਾ ਹੋਣਾ ਦੇ ਇਕੱਠ ਦੇ ਉੱਪਰ ਰਹਿਣ ਵਾਲਾ, ਉਧਰਲੇ ਪਾਸੇ ਕਿਸਾਨਾਂ ਦਾ ਵੀ ਇਹ ਦਿਨ ਖਾਸ ਆ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡਾ ਇਕੱਠ ਕੱਲ੍ਹ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਦਫ਼ਤਰਾਂ ਦੇ ਅੱਗੇ ਧਰਨਾ ਦੇਣਾ, ਕਿਉਂਕਿ ਧਰਨਾ ਉਸ ਸਮੇਂ ਤੋਂ ਬਾਅਦ ਪਹਿਲਾ ਧਰਨਾ ਜਦੋਂ ਕਿਸਾਨਾਂ ਨੂੰ ਖਦੇੜ ਖਦੇੜ ਕੇ ਸ਼ੰਭੂ ਖਨੌਰੀ ਤੋਂ ਸੁੱਟ ਦਿੱਤਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਪੰਜਾਬ ਦੇ ਜ਼ਬਰ ਖਿਲਾਫ ਐਸਕੇਐਮ ਦਾ ਧਰਨਾ ਹੈ। ਉਹ ਐਸਕੇਐਮ ਜਿਹੜੀ ਸ਼ੰਭੂ ਔਰ ਖਨੌਰੀ ਨਹੀਂ ਬੈਠੀ ਸੀ, ਪਰ ਸਵੇਰ ਨੂੰ ਐਸਕੇਐਮ ਦੇ ਇਸ ਧਰਨੇ ਦੇ ਵਿੱਚ ਤੁਹਾਨੂੰ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ ਵੀ ਨਜ਼ਰ ਆ ਸਕਦੀਆਂ, ਬਸ਼ਰਤੇ ਅੱਜ ਰਾਤ ਨੂੰ ਪੰਜਾਬ ਪੁਲਿਸ ਕੋਈ ਨਵਾਂ ਚੰਨ ਨਾ ਚਾੜ੍ਹੇ।
ਹੂੰ। ਜੀ ਜੀ। ਹੂੰ।
ਬਸ਼ਰਤੇ ਪੰਜਾਬ ਸਰਕਾਰ ਦਾ ਅੱਜ ਕੋਈ ਨਵਾਂ ਹੁਕਮ ਨਾ ਆਵੇ, ਕਿਉਂਕਿ ਡੀਜੇਪੀ ਡੀਜੀਪੀ ਦੇ ਅੱਜ ਦੇ ਤਾਜ਼ਾ ਬਿਆਨ ਚੋਂ ਜੇ ਗੌਰ ਕਰੋ ਤਾਂ ਉਹਨੇ ਇੱਕ ਤਰ੍ਹਾਂ ਨਾਲ ਜਥੇਬੰਦੀਆਂ ਨੂੰ ਧਮਕੀ ਦਿੱਤੀ ਹੈ ਕਿ ਤੁਸੀਂ ਬਿਨਾਂ ਮਨਜ਼ੂਰੀ ਤੋਂ ਧਰਨਾ ਲਾ ਰਹੇ ਹੋ, ਸਵੇਰ ਨੂੰ ਟੱਕਰਾਂਗੇ।
ਜੀ। ਹੂੰ।
ਡੀਜੀਪੀ ਸਾਹਿਬ ਅੱਜ ਗੱਲ ਕਰ ਰਹੇ ਸੀਗੇ ਕਿ ਡੱਲੇਵਾਲ ਉਹਨਾਂ ਨੂੰ ਅਸੀਂ ਕਿੱਥੇ ਹਿਰਾਸਤ 'ਚ ਰੱਖਿਆ ਜੀ, ਸਾਡੇ ਤਾਂ ਕੁਝ ਨਹੀਂ ਜੀ, ਹੈ ਨਾ।
ਜੀ। ਹੂੰ।
ਉਧਰ ਉਹਨਾਂ ਦਾ ਮੁੰਡਾ ਕਹਿ ਰਿਹਾ ਜੀ ਕਿ ਹਿਰਾਸਤ 'ਚ ਨਹੀਂ ਗੀ, ਜੋ ਤਾਂ ਅਗਵਾ ਕੀਤੇ ਹੋਏ ਨੇ ਪੁਲਿਸ ਨੇ, ਹੈ ਨਾ।
ਹੂੰ।
ਪਿੰਡ ਉਹਨਾਂ ਦਾ ਛਾਉਣੀ 'ਚ ਬਦਲਿਆ, ਪਰਿਵਾਰ ਦਾ ਕੋਈ ਜੀ ਮਿਲ ਨਹੀਂ ਸਕਦਾ, ਜੇ ਕੋਈ ਸਾਥੀ ਮਿਲਣ ਜਾਵੇ ਉਹਨੂੰ ਚੱਕ ਲੈਂਦੀ ਹੈ ਪੁਲਿਸ।
ਜੀ ਜੀ।
ਸੋ ਇਹ ਸਾਰੀ ਪ੍ਰਕਿਰਿਆ 'ਚ ਇਸ ਹਵਾਲੇ ਨਾਲ ਗੱਲ ਕਰਦਿਆਂ ਕਰਦੇ ਇੱਕ ਪੱਤਰਕਾਰ ਨੇ ਸਵਾਲ ਵੀ ਕਰ ਲਿਆ ਡੀਜੀਪੀ ਸਾਹਿਬ ਨੂੰ ਕਿ ਡੀਜੀਪੀ ਸਾਹਿਬ, ਸਵੇਰ ਨੂੰ ਫਿਰ ਧਰਨੇ ਵੀ ਨੇ ਐਸਕੇਐਮ ਦੇ ਪੰਜਾਬ 'ਚ, ਉਹਦੇ ਬਾਰੇ ਕੀ ਕਹਿਣਾ?
ਹੂੰ। ਜੀ।
ਕਹਿੰਦੇ ਦੇਖੋ, ਸੰਵਿਧਾਨਕ ਤੌਰ ਤੇ ਹਰੇਕ ਨੂੰ ਹੱਕ ਹੈ, ਹੱਕ ਹੈ, ਅਗਲਾ ਧਰਨਾ ਲਾ ਸਕਦਾ ਜਿਹੜਾ ਲਾਉਣਾ ਚਾਹਵੇ, ਪਰ ਧਰਨਾ ਮਨਜ਼ੂਰੀ ਲੈ ਕੇ ਲੱਗਣਾ ਚਾਹੀਦਾ।
ਹੂੰ। ਹੂੰ। ਹੂੰ।
ਧਰਨੇ ਮਨਜ਼ੂਰੀ ਲੈ ਕੇ ਲੱਗਦੇ ਹੁੰਦੇ ਨੇ,
ਹੂੰ।
ਰੋਸਾ ਮਨਜ਼ੂਰੀ ਲੈ ਕੇ। ਜਿਹਦੇ ਖਿਲਾਫ ਧਰਨਾ ਲਾਉਣਾ ਪਹਿਲਾਂ ਮੁੱਖ ਮੰਤਰੀ ਨੂੰ ਮਨਜ਼ੂਰੀ ਲਈ ਹੈ ਕਿ ਆਪਣੇ ਤੁਹਾਡੇ ਘਰ ਮੂਹਰੇ ਬੈਠ ਕੇ ਧਰਨਾ ਲਾਉਣਾ ਜੀ। ਅਗਲੇ ਤਾਂ ਵੈਸੇ ਹੀ ਡਾਂਗ ਫੇਰਨ ਨੂੰ ਫਿਰਦੇ ਨੇ, ਤੁਸੀਂ ਤਾਂ ਜਿਹੜੇ ਧਰਨਾ ਲਾਈ ਬੈਠੇ ਸੀ ਉਹਨਾਂ ਨੂੰ ਧੂਕੇ ਲੈ ਗਏ ਤੇ ਉਹ ਦਿੱਲੀ ਜਾ ਰਹੇ ਸੀ, ਥੋੜ੍ਹੇ ਦੂਰ ਬੈਠਣਾ ਨਹੀਂ ਚਾਹੁੰਦੇ ਸੀ।
ਜੀ। ਹੂੰ। ਹੂੰ।
ਸੋ ਇਸ ਲਈ ਕੀ ਡੀਜੀਪੀ ਸਾਹਿਬ ਇਹ ਦੱਸਣਾ ਚਾਹੁੰਦੇ ਨੇ ਕਿ ਪੁਲਿਸ ਰਾਜ ਆ ਭਾਈ, ਅਸੀਂ ਮਨਜ਼ੂਰੀ ਦੇਵਾਂਗੇ ਤਾਂ ਧਰਨੇ ਲੱਗਣਗੇ, ਅਸੀਂ ਨਹੀਂ ਚਾਹਾਂਗੇ ਤਾਂ ਨਹੀਂ ਧਰਨੇ ਲੱਗਣਗੇ, ਜਾਂ ਉਹ ਸਿੱਧੀ ਧਮਕੀ ਦੇ ਰਹੇ ਨੇ ਕਿ ਸਵੇਰ ਨੂੰ ਮੈਂ ਲੱਗਣ ਨਹੀਂ ਦਿੰਦਾ।
ਜੀ।
ਸੋ ਇਸ ਲਈ ਟਕਰਾਅ ਵਾਲੀ ਸਥਿਤੀ ਵੀ ਹੋ ਸਕਦੀ ਹੈ।
ਹੂੰ।
ਪਰ ਜੇਕਰ ਐਸਕੇਐਮ ਔਰ ਗੈਰ ਰਾਜਨੀਤਿਕ ਐਸਕੇਐਮ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ, ਵੈਸੇ ਰਾਜਨੀਤਿਕ ਲੀਡਰ ਸਭ ਤੋਂ ਵੱਧ ਗੈਰ ਰਾਜਨੀਤਿਕ ਦੇ ਮੰਚ ਤੇ ਹੀ ਗਏ ਨੇ, ਸਭ ਤੋਂ ਵੱਧ ਡੱਲੇਵਾਲ ਸਾਹਿਬ ਨਾਲ ਫੋਟੋਆਂ ਖਿਚਾਉਣੇ ਗਏ ਨੇ ਰਾਜਨੀਤਿਕ ਧਿਰ।
ਜੀ। ਜੀ ਜੀ।
ਸੋ ਉਹ ਧਿਰਾਂ ਜੇ ਇਕੱਠੀਆਂ ਹੁੰਦੀਆਂ ਨੇ ਸਵੇਰ ਨੂੰ ਤਾਂ ਸ਼ਾਇਦ ਕਿਸਾਨੀ ਏਕੇ ਦੇ ਦਮ ਦੇ ਉੱਤੇ ਮੋੜਾ ਆ ਜਾਵੇ ਨਵਾਂ, ਤੇ ਉਹਨਾਂ ਨੂੰ ਆਪਣੇ ਪ੍ਰਦਰਸ਼ਨ ਕਰਨ ਦੀ, ਅੰਦੋਲਨ ਕਰਨ ਦੀ ਵਿਧਾ ਦੇ ਉੱਤੇ ਵੀ ਮੰਥਨ ਕਰਨਾ ਪਊਗਾ ਕਿ ਅਸੀਂ ਲੋਕ ਲਹਿਰ ਜੇ ਬਣਾਉਣੀ ਹੈ ਤਾਂ ਲੋਕਾਂ ਨਾਲ ਨਾਲ ਲੈ ਕੇ ਚੱਲਣਾ ਪਊਗਾ, ਨਾ ਕਿ ਲੋਕਾਂ ਦੇ ਵਿੱਚ ਆਪਣੇ ਖਿਲਾਫ ਰੋਸਾ ਪੈਦਾ ਕਰਨਾ ਪਊਗਾ।
ਹੂੰ। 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 ਹੂੰ।
ਜਿਹੜਾ ਨੈਰੇਟਿਵ ਖੜਾ ਕਰ ਦਿੱਤਾ ਉਹਨੂੰ ਤੋੜਨਾ ਵੀ ਜਥੇਬੰਦੀਆਂ ਲਈ ਚੁਣੌਤੀ ਹੈ। ਪਰ ਸੱਚਾਈ ਇਹ ਹੈ ਕਿ ਅੱਜ ਦੀ ਤਰੀਕ 'ਚ ਚਾਹੇ ਕੇਂਦਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਸੱਤਾ ਨੂੰ ਜੇਕਰ ਕੋਈ ਸਵਾਲ ਕਰ ਰਿਹਾ ਤਾਂ ਫਿਲਹਾਲ ਜਥੇਬੰਦੀਆਂ ਹੀ ਕਰ ਰਹੀਆਂ।
ਜੀ ਜੀ। ਹੂੰ।
ਉਹ ਹੋਰ ਧਿਰਾਂ ਦੇ ਇੰਨੇ ਮਸਲੇ ਨੇ, ਉਹ ਨਿਕਲ ਕੇ ਸਾਹਮਣੇ ਆਉਣ ਦੀ ਹਿੰਮਤ ਨਹੀਂ ਕਰ ਰਹੀਆਂ।
ਹੂੰ।
ਜੇ ਇਹ ਹਿੰਮਤ ਵੀ ਟੁੱਟ ਗਈ ਤਾਂ ਸਮਝ ਲਓ ਡਿਕਟੇਟਰਸ਼ਿਪ ਪੂਰੀ ਤਰ੍ਹਾਂ ਲਾਗੂ ਹੈ ਫਿਰ।
ਹੂੰ। ਹੂੰ। ਤਾਂ ਸਰ, ਇਹਨਾਂ ਮਸਲਿਆਂ ਦੇ ਉੱਪਰ ਚਰਚਾ ਕਰਨ ਲਈ, ਆਪਣਾ ਸਮਾਂ ਸਾਨੂੰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਧੰਨਵਾਦ ਜੀ।